ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 3 ਤਰੀਕ ਦੇ ਇਕੱਠ ਬਾਰੇ ਜੋ ਭਵੰਤ ਮਾਲ ਦੀ ਰਿਹਸ ਦੇ ਅੱਗੇ ਸਰੂਰ ਚ ਹੋਣਾ ਤੇ ਹੋਰ ਜਿਹੜੀਆਂ ਜਿਹੜੀਆਂ ਗੱਲਾਂ ਬਾਤਾਂ ਹੋਰ ਵੀ ਨੇ ਕਾਫੀ ਗੱਲਾਂ ਬਾਤਾਂ ਨੇ ਮੇਰਾ ਇੱਧਰ ਸਾਰੇ ਧਿਆਨ ਨਾਲ ਸੁਣ ਲਿਓ ਕਿਉਂਕਿ ਬੜੀਆਂ ਤਕਰਮ ਬਾਜ਼ੀਆ ਖੇਡ ਰਹੀ ਆ ਸਰਕਾਰ ਬੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਅੱਜ ਸਿਮਰਜੀਤ ਸਮਾਨ ਦਾ ਆਪਾਂ ਦੇਖਿਆ ਕਿਵੇਂ ਘਰੇ ਘਰਾਓ ਕੀਤਾ ਗਿਆ ਕਿ ਐਮਪੀ ਦਾ ਲੋਕਾਂ ਦਾ ਚੁਣਿਆ ਹੋਇਆ ਐਮਪੀ ਆ ਉਹਨੂੰ ਕਿਵੇਂ ਘਰੇ ਲੈ ਰਵੰਦ ਕਰ ਲਿਆ ਘੇਰ ਲਿਆ ਤਿੰਨ ਤਰੀਕ ਦੇ ਇਕੱਠ ਨੂੰ ਕਿਸੇ ਤਰੀਕੇ ਨਾਲ ਇਹ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜੋਰ ਲੱਗਿਆ ਡੀ ਚੋਟੀ ਦਾ ਪਰ ਲੋਕ ਪੰਜਾਬ ਦੇ ਪੱਪਾ ਭਾਲ ਆ ਉਹ ਕਿਹੜਾ ਜ਼ਿਲ੍ਹਾ ਉਹ ਕਿਹੜਾ ਪਿੰਡ ਆ ਉਹ ਕਿਹੜਾ ਸ਼ਹਿਰ ਆ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਤੋਂ ਫੋਨ ਆ ਰਿਹਾ ਕਿ ਭਾਈ ਟਰਾਲੀਆਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਭਾਈ ਟੱਕਲ ਕਰਾ ਲੈ ਕੋਈ ਕਹਿੰਦਾ ਭਾਈ ਬੱਸਾਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਭਾਈ ਬੈਨਾਂ ਲੈ ਕੇ ਆ ਰਹੇ ਆ ਸੋ ਇੱਕ ਤਾਂ ਮੇਰਾ ਵੀ ਜਲਦ ਧਿਆਨ ਨਾਲ ਸੁਣ ਲਿਓ ਸਭ ਤੋਂ ਪਹਿਲੀ ਗੱਲ ਪਹਿਲੀ ਗੱਲ ਇਹ ਆ ਵੀ ਇੱਕ ਤਾਂ ਡਰ ਨਾਲ ਨਹੀਂ ਜਮੇ ਇਹ ਪੂਰਾ ਤਹਿਸ ਦਾ ਮਾਹੌਲ ਬਣਾ ਰਹੇ ਆ ਅੱਜ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ ਕਦੇ ਭਾਈ ਸਾਨੂੰ ਮੁਨਸੀ ਦਾ ਫੋਨ ਆਇਆ ਕੋਈ ਕਹਿੰਦਾ ਕੋਈ ਕਹਿੰਦਾ ਸੱਚੋ ਦਾ ਫੋਨ ਆਇਆ ਉੱਥੇ ਨਹੀਂ ਜਾਣਾ ਐ ਕਰਦੇ ਆਗੇ ਉਹ ਕਰਦੇ ਆਗੇ ਡਾਂਗਾ ਪਹਿਣ ਗਿਆ ਕੋਈ ਗੱਲ ਨਹੀਂ ਕਰਨ ਨੂੰ ਚਾਹ ਪੂਰੇ ਡਾਂਗਾ ਮਾਰਨ ਵਾਲੇ ਵੀ ਲਾ ਲਓ ਰੀਜ ਜਬਰ ਦਾ ਮੁਕਾਬਲਾ ਸਹੋਰਨਾ ਕਰਾਂਗੇ ਆਵਾਂਗੇ ਫੋਟ ਪਿੱਛੇ ਹਟਣ ਵਾਲੀ ਗੱਲ ਨਹੀਂ ਰਹੇਗੀ ਕਿਉਂਕਿ ਇਹ ਮਸਲਾ ਜ਼ਬਰ ਦੇ ਖਿਲਾਫ ਹੈ ਜ਼ੁਲਮ ਦੇ ਖਿਲਾਫ ਲੜਾਈ ਆ ਮਸਲਾ ਕੱਲਾ ਪਾਣਾ ਸਿੱਧੂ ਨਹੀਂ ਲੈ ਗਿਆ ਜੋ ਤੀ ਆਵਾਜ਼ ਦੱਬ ਰਹੇ ਹੋ ਹੋਰ ਵੀ ਇੱਥੇ ਪੰਜਾਬ ਜੋ ਘਾਣ ਕਰਨ ਦੀ ਤਿਆਰੀ ਲਈ ਕਰੀ ਬੈਠੇ ਆ ਇਹ ਉਹਦੇ ਲਈ ਲੜ ਰਹੇ ਆ ਜਿਹੜੇ ਤੁਸੀਂ ਅੱਜ ਵੀ ਮੈਂ ਦੇਖ ਰਿਆ ਸੀਦਾ ਖਬਰ ਲੱਗੀ ਆ ਕਿ ਸਰਕਾਰ ਨੇ ਬੁਲਟ ਪ੍ਰੂਫ ਟਰੈਕਟਰ ਬਣਾ ਲਏ ਗੈਸਟਰ ਨਾਲ ਸਫਾਇਆ ਕਰਨ ਲਈ ਜੋ ਪਿਛਲੇ ਦਿਨਾਂ ਹੀ ਠੁੱਠੇ ਮੁਕਾਬਲੇ ਹੋਏ ਆ ਤੇ ਤੁਸੀਂ ਗੈਸਟਰ ਕਹਿ ਕੇ ਮਾਰ ਰਹੇ ਹੋ ਕਿਸੇ ਨੂੰ ਕਿਸੇ ਨੂੰ ਅਤਵਾਦੀ ਕਹਿ ਕੇ ਮਾਰ ਦਿਓਗੇ ਜਾਨੇ 20 ਤਰੀਕ੍ਹੇ ਨਾਲ ਤੁਸੀਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ ਆਵਾਜ਼ਾਂ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਇੱਕ ਤਾਂ ਧਿਆਨ ਨਾਲ ਗੱਲ ਸੁਣ ਲਓ ਨੌਜਵਾਨੋ ਕੋਈ ਪ੍ਰਵਾਹ ਨਹੀਂ ਕਰਨੀ ਜੇਬ ਕੋਈ ਐਸਐਚਓ ਕੋਈ ਡੀਐਸਪੀ ਕੋਈ ਮੁਨਸੀਪਲ ਕੋਈ ਹੋਰ ਅਧਿਕਾਰੀ ਫੋਨ ਕਰਦਾ ਡਰਾਉਂਦਾ ਉਹਦੀ ਰਿਕਾਰਡਿੰਗ ਕਰ ਲਓ ਰਿਕਾਰਡਿੰਗ ਕਰਕੇ ਵਾਇਰਲ ਕਰੋ ਵੀ ਪਲਾਮੇ ਨੇ ਥਾਣੇ ਦਾ ਐਸਐਚਓ ਭਾਈ ਸਾਨੂੰ ਫੋਨ ਕਰਦਾ ਡੀਐਸਪੀ ਫੋਨ ਕਰਦਾ ਕੋਈ ਮੁਨਸੀਪਲ ਫੋਨ ਕਰਦਾ ਤੁਹਾਡੇ ਘਰਾਂ ਚ ਆਉਂਦੇ ਨੇ ਵੀਡੀਓ ਬਣਾ ਕੇ ਵਾਇਰਲ ਕਰੋ ਇਹਨਾਂ ਦੇ ਇਹਨਾਂ ਦੇ ਜ਼ਬਰਦਸਤ ਤਾਲਾਸ਼ਰ ਰਲਈਆ ਪਨਾਇਆ ਹੋਇਆ ਇਹਨਾਂ ਨੇ ਉਹਦਾ ਵੀ ਲੋਕਾਂ ਨੂੰ ਪਤਾ ਲੱਗੇ ਇਹ ਸਾਹਮਣੇ ਲੱਗੇ ਹੁਣ ਵੀ ਕਿਵੇਂ ਇਹ ਜ਼ਬਰ ਦੇ ਨਾਲ ਡੰਡੇ ਦੇ ਜ਼ੋਰ ਤੇ ਲੋਕਾਂ ਦੀ ਆਵਾਜ਼ ਨੂੰ ਦੱਬ ਰਹੇ ਆ ਕਿਸੇ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਨਾ ਜਿਹੜਾ ਡਰ ਨਾਲ ਡਰ ਕੇ ਅੱਜ ਕੱਲ੍ਹ ਅੰਜ ਬੈਠੇ ਜਾਰਜੋਕਰਾਂ ਚ ਬੈਠੇ ਦੱਬਲੇ ਜਦ ਤੇ ਉਹ ਜਿਵੇਂ ਤੁਹਾਡੇ ਕਰਾਂ ਅੱਗੇ ਪਹੁੰਚ ਨਹੀਂ ਲੀਏ ਸੇਕ ਪਹੁੰਚਣਾ ਨੂੰ ਹੁਣ ਬੇੜਾ ਡਰਨ ਦਾ ਵੀ ਦਹਿਸ਼ਤ ਪਾਉਣਗੇ ਪੂਰਾ ਮਾਹੌਲ ਜਿਵੇਂ ਉਹਨਾਂ ਡਿਪਰੂ ਬਣਾ ਲੈ ਬਣਾਇਆ ਸੀਗਾ ਟੀਮਾਂ ਵਗਾ ਲੀਆਂ ਬਾਹਰੋਂ ਸੈਂਟਰ ਤੋਂ ਮੰਗਾਲੀਆਂ ਫੋਰਸਾਂ ਲੈਟ ਬੰਦ ਕਰਤੇ ਜੀ ਹੁਣ ਵੀ ਉਹ ਪੂਰਾ ਬਰਤਾਨਾਤ ਆਇਆ ਸਰਦਨਗੇ ਮੀਡੀਆ ਲਈ ਦੇਖੋ ਜੀ ਸੌਣੀ ਜੀ ਤਵਦੀਰ ਕਰਤਾ ਸੰਦੂਰ ਜੀ ਸਾਰੇ ਪੰਜਾਬ ਦੀ ਪੁਲਸਰ ਜੈ ਲਈ ਕੋਈ ਗੱਲ ਨਹੀਂ ਪੰਜਾਬ ਦੀ ਛੱਡੋ ਚਾਹਿਆ ਇਹ ਸੈਂਟਰ ਦੀਆਂ ਸਾਰੇ ਫੋਰਸਾਂ ਲਿਆ ਕਿੱਥੇ ਲਾ ਦੇ ਪਰ ਮੈਂ ਕੋਈ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਤੇ ਸਾਡੇ ਗੁਰੂਆਂ ਦਾ ਸਿਧਾਂਤ ਰਿਹਾ ਸਾਡੇ ਰਹਿਬਰਾਂ ਦਾ ਯੋਧਿਆਂ ਦਾ ਇੱਕੋ ਸਿਧਾਂਤ ਰਿਹਾ ਉਹਨਾਂ ਦਾ ਕਹਿਣਾ ਇਹ ਜ਼ਬਰ ਦੇ ਖਿਲਾਫ ਈ ਨਹੀਂ ਮੰਨਣੀ ਜੁਲਮ ਦੇ ਖਿਲਾਫ ਡਟ ਕੇ ਕਕੜਾ ਕਰਨਾ ਸਭ ਤੋਂ ਵੱਡੇ ਦਾ ਉਹਦਾ ਸਾਡੇ ਕੋਲ ਸਾਡੇ ਗੁਰੂਆਂ ਦੀ ਹੈ ਜਬਰਦਸਤ ਸਬਰਨਾ ਮੁਕਾਬਲਾ ਕਿਵੇਂ ਕੀਤਾ ਪਹਿਲੇ ਪਾਸ਼ਾ ਗੁਰੂ ਅਰਜਨ ਦੇਵ ਜੀ ਨੇ ਨੌਵੇਂ ਪਾਸ਼ਾ ਉਤੇਗ ਬਹਾਦਰ ਨੇ ਜਬਰਦਸਤ ਮੁਕਾਬਲਾ ਸਬਰਨਾ ਕੀਤਾ ਸੀ ਕੋਈ ਗੱਲ ਨਹੀਂ ਪਹੁੰਚਿਆ ਜੇ ਤੇਰੇ ਹਲੇ ਮਨ 'ਚ ਕੋਈ ਹੈਗਾ ਵੀ ਹੋਰ ਬੈ ਲੋਕਾਂ ਨੂੰ ਕੁੱਟਮਾਰ ਕਰਨੀ ਹੈ ਹਲੇ ਤੇਰਾ ਚਾਪ ਪੂਰਾ ਨਹੀਂ ਹੋਇਆ ਜੇਲਾ ਸਟਕੇ ਐਨਐਸਏ ਵੀ ਦਾ ਆਖਿਰ ਤੂੰ ਦੇਖਣੀਗਾ ਅੱਜ ਵੀ ਉਹਨਾਂ ਨੂੰ ਢਾਹ ਰਿਹਾ ਹੈ ਭਾਨੇ ਵਾਲੀ ਗੱਲ ਨੂੰ ਵੀ ਦੇਖ ਲਿਆ ਮੂਸੇਲਾ ਮਸਲਾ ਵੀ ਤੁਸੀਂ ਬੱਚੀ ਲੋੜਤਾ ਉਹਨੇ ਕਤਲ ਦੇ ਸਿੱਧੇ ਰੂਪ ਤੁਸੀਂ ਜ਼ਿੰਮੇਵਾਰ ਹੋ ਉਦੋਂ ਵੀ ਲੋਕੀ ਉੱਠ ਖੜਦੇ ਚੰਗੇ ਰਹਿੰਦੇ

चोरी करो जो कोई क्राइम लत्त है चलो असि कैब चुके सेंटर कई ਬੱਡੇ ਮੁਲਕੰਦ ਇਨਵੈਸਟਰਾਂ ਦੀ ਗੱਲ ਕਰੀ ਕਿ ਸਾਨੂੰ ਤੁਸੀਂ ਤਾਂ ਦੱਸੋ ਇਹ ਹੁਣ ਜਨਾਬ ਕਹਿ ਰਹੇ ਆ ਕਿ ਅਸੀਂ ਉੱਥੇ ਲੋਕ ਸਭਾ 'ਚ ਬੋਲਦੇ ਰਹੇ ਆ ਟਰੈਵਲ ਏਜੰਟਾਂ ਦੇ ਖਿਲਾਫ ਉਹ ਜਨਾਬ ਕੋਈ ਤਾਂ ਬਹੁਤ ਕੁਝ ਬੋਲਿਆ ਚਿੱਟੇ ਦੇ ਖਿਲਾਫ ਵੀ ਬੋਲਦੇ ਰਹੇ ਹੋ ਤੁਸੀਂ ਹੁਣ ਬੋਰਡਾਂ ਦੀਆਂ ਫੋਟਮਾਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਬੀਏਪ ਕਲਚਰ ਦੇ ਖਿਲਾਫ ਵੀ ਬਹੁਤ ਕੁਝ ਬੋਲੇ ਹੋ ਪਰ ਗੱਲ ਪੂਰੀ ਕਿਹੜੀ ਕੀਤੀ ਹੈ ਵੀ ਦੱਸਦੇ ਆ ਮੈਨੂੰ ਹੁਣ ਤੱਕ ਦਾ ਦੱਸ ਦੋ 14000 ਕਰੋੜ ਦੀ ਠੱਗੀ ਆ ਪੰਜਾਬ ਦੇ ਲੋਕਾਂ ਨਾਲ ਜੱਟਾਂ ਦੀ ਤੇ ਲਿਸੈਂਸ ਏਜੰਟ ਨੂੰ ਸਰਕਾਰ ਦਿੰਦੀ ਆ ਸੁਭਾ ਸਰਕਾਰਾਂ ਇਹ ਜਿੰਨੇ ਤੁਹਾਡੇ ਹਜ਼ਾਰਾਂ ਏਜੰਟ ਬੈਠੇ ਨੇ ਲੱਖਾਂ ਪੰਜਾਬ 'ਚ ਇਹ ਲਿਸੈਂਸ ਸਰਕਾਰ ਨਾਲ ਤੁਸੀਂ ਜਾਰੀ ਕੀਤੇ ਆ ਜਿਹੜੇ ਪੁਰੇ ਨੇ ਪਰਚਾ ਕਰਾਇਆ ਉਹਦੇ ਕੋਲ ਲਾਇਸੈਂਸ ਨਹੀਂ ਹੈਗਾ ਬਿਲਕੁਲ ਜਿਹਨੇ ਵਹਾੜਿਆ ਪਰਚਾ ਕਰਾਇਆ ਭਈ ਉਹ ਤੇ ਪਹਿਲਾਂ ਪਰਚਾ ਹੋਇਆ ਆ ਜਿਹੜੀ ਜਿਹੜੀ ਨੇ ਲਿਖਿਆ ਵਾਲਾ ਪਰਚ ਉਹਦੇ ਵੀ 420 ਦੇ ਪਰਚੇ ਇਹ ਪਰਚੇ ਨੇ ਹਾਂ ਕਿੰਨੇ ਵਾਜੇ ਨੇ 420 ਦੇ ਪਰਚੇ ਆ ਉਹਦੇ ਤੇ ਜਿਹੜੀ ਬੀਬੀ ਨੇ ਬਗਦਮਾ ਕਰਾਇਆ ਪਹਿਲਾਂ ਜਿਹੜੀ ਕੰਦੀ ਭੰ ਲਾਇਆ ਯਾਰ ਮੰਗਦਾ ਨਾ ਲਾਇਸੈਂਸ ਨਾਲ ਸੰਸਾ ਨਾਲੇ ਪਰਚੇ ਆ ਉਹ ਸ਼ਰਿਆਨ ਫਰਦੇ ਆ ਇਹ ਜਨਾਬ ਕਾਨੂੰਨ ਦੀ ਗੱਲ ਕਰਦੇ ਆ ਕਾਨੂੰਨ ਤੋਂ ਤੇਰੀ ਕੀ ਹੋ ਗਿਆ ਇਹ ਕਿਹੜਾ ਕਾਨੂੰਨ ਆ ਜਨਾਬ ਕਿ ਆਪਾਂ 379 ਦੀ ਲਾਜ ਗਏ ਭਾਨੇ ਤੇ ਕਿ ਚੈਨੀ ਖੋਣ ਲੱਗ ਗਿਆ ਇਹ ਕਾਨੂੰਨ ਆ ਭਾਨਾ ਦਾ ਯਾਰ ਮੰਗਦਾ ਇਹ ਕਾਨੂੰਨ ਆ ਇੱਕ ਪਾਰਚਾ ਦੂਜਾ ਤੀਜਾ ਚੌਥਾ ਪੰਜਵਾਂ ਛੀਨਾ ਰਿਮਾਂਡ ਦੀ ਮੁਗਦਾ ਪਹਿਲਾ ਪਾਰਚਾ ਰਿਮਾਂਡ ਦੀ ਮੁਗਦਾ ਪਹਿਲਾ ਪਾਰਚਾ ਆ ਬੈਠਾ ਬਚਾਰਾ ਘਰੇ ਬੈਠਾ ਕਿਸੇ ਐਂਟ ਨੂੰ ਫੋਨ ਵੀ ਨਹੀਂ ਕੀਤਾ ਹੋਣਾ ਇਹਨੇ ਇਹ ਕਾਨੂੰਨ ਹੈ ਕਿ ਚਾਕੇ ਬਰਾਬਰ ਪਾਰਚਾ ਦੇ ਦਿਓ ਭਾਣੇ ਨਿਭਾਤੇ ਹਮਨੇ ਇਹ ਇਹ ਕਾਨੂੰਨ ਹੈ ਇਹ ਕਾਨੂੰਨ ਹੈ ਕਿ ਅੱਜ ਉਹ ਬਚਾਰੀ ਬੀਬੀ ਬੋਲੀ ਉਹ ਜਿਹੜੀ ਮੁੰਡਾ ਧੂਰੀ ਤੋਂ ਐਮਐਲਏ ਰਿਹਾ ਉਹ ਠੀਕ ਬੋਲੀ ਘੋੜੀ ਧੂਰੀ ਵਾਲਾ ਮੁੰਡਾ ਐ ఎమ్మెల్యే ਉਹਦੇ ਘਰੋਂ ਬੋਲੀ ਅੱਜ ਕੁੜੀਓ ਕੀ ਖੰਗੂੜਾ ਕਹਿ ਦਿੰਦਾ ਨੂੰ ਪਤਾ ਨਹੀਂ ਪੂਰਾ ਤਾਂ ਸਿਮਰਤ ਖੰਗੂੜਾ ਸਿਮਰਤ ਖੰਗੂੜਾ ਬੋਲੀ ਕੁੜੀ ਵੀ ਇਹ ਝਵਰ ਕਰ ਰਿਹਾ ਕਾਹਨ ਕਰ ਰਿਹਾ ਲੋਕਾਂ ਦਾ ਅੰਤਰਦਾਈ ਲੋਕਾਂ ਦੀ ਵਾਜਾ ਕਰ ਰਿਹਾ ਅੱਜ ਹੀ ਅੱਜ ਹੀ ਆਥਰੇ ਘੋੜੀ ਧੂਰੀ ਜਗ ਦੇ ਘਰੇ ਬਿਜ਼ਨਸ ਦਾ ਸਬਣ ਆ ਗਿਆ ਵੀ ਆਇਆ ਤੜਕੇ ਆ ਜਾਵੇ ਪੇਸ਼ ਹੋ ਜਾ ਜੀ ਜਿਹੜਾ ਮਰਜ਼ੀ ਬੋਲੇ ਭਾਨੇ ਦੇ ਹੱਕ ਜਿਹੜਾ ਬੋਲੂ ਉਹਦੇ ਨਾਲ ਤੱਕ ਮੈਂ ਕਹਿੰਦਾ ਜਿਹੜਾ ਪੰਜਾਬ ਦੇ ਹੱਕ 'ਚ ਭਾਨੇ ਦੇ ਹੱਕ 'ਚ ਕਿਸੇ ਜਿਹੜੀਆਂ ਆਵਾਜ਼ਾਂ ਨੇ ਦੱਬਣ ਦੀ ਕੋਸ਼ਿਸ਼ ਕਰਦਾ ਜਿਹੜਾ ਬੰਦਾ ਬੋਲਦਾ ਨਾਲ ਹੀ ਨਾਲ ਕੇ ਉਹਨਾਂ ਸੰਭਣ ਉਹਨਾਂ ਸੰਭਣ ਇਹ ਕਦੇ ਸਾਨੂੰ ਜੇ ਉੱਥੇ ਲੁੱਟ ਲਿਆ ਜ ਸਾਡੀ ਮੇਲ ਦੀ ਕੁਰਸੀ ਹੋ ਕੇ ਲੈ ਗਈ ਬੀਜੇਪੀ ਉੱਟ ਕੇ ਲੈ ਗਈ ਅਸੀਂ ਸੁਨੀਪੋਰਟ ਜਾਵਾਂਗੇ ਲੋਕਾਂ ਅੰਦਰ ਦਾ ਕਹਾਣ ਹੋ ਗਿਆ ਈਡੀ ਸਾਡੇ ਇਹਨੂੰ ਫੜਨ ਨੂੰ ਪੜੇ ਕੇ ਜੀਵਾਰ ਨੂੰ ਛੋਡੇ ਵਾਰੀ ਕਹਾਣ ਹੁੰਦਾ ਜਨਾਬ ਆ ਕਹਾਣੀ ਯਾਰ ਆ ਬੈਠੀ ਹੈ ਗਰਦਬ ਵਿਚਾਰੀਆ ਬੈਠੀ ਹੈ ਮਗਰ ਸਾਡੇ ਨਹੀਂ ਦੱਲੀ ਪਰ ਉਹ ਰੋਂਦੀ ਦੀ ਅੱਖਾਂ ਸੁੱਝੀਆਂ ਪਗਿਆ ਇਹ ਕਹਾਣ ਨਹੀਂ ਇਹ ਕਹੇ ਮਾਂ ਦਾ ਕੇ ਇਹਦਾ ਪੁੱਤ ਨਹੀਂ ਹੈਗਾ ਇਹ ਇਹਦਾ ਖੂਨ ਨਹੀਂ ਤੁਸੀਂ ਗੱਲ ਕਰਦੇ ਨੌਜਵਾਨਾਂ ਨੂੰ ਕਿ ਮੈਨੂੰ ਦੁੱਖ ਹੁੰਦਾ ਕਿ ਨੌਜਵਾਨ ਟਰੈਵਲ ਜੈਂਟਰਾਂ ਦੇ ਪਸਾਰ ਤੇ ਖਲਾਨਾ ਕਰਦੇ 10 ਮਾਨ ਸਾਹਿਬ 10 ਪੰਚਰ ਇੱਕ ਵੀ ਪਰਚਾ ਕਿਸੇ ਟਰੈਵਲ ਜੈਂਟਰ ਦੀ ਸਰਕਾਰ ਤੇ ਕੱਢ ਕੇ ਦੇ ਰਕਾਰ ਤਰ ਨੂੰ 2 ਸਾਲ ਹੋ ਗਏ ਐਨੀਆਂ ਠੱਗੀਆਂ ਬੱਜੀਆਂ ਤਰ ਨੂੰ 2 ਸਾਲ ਅਜਾ ਅਸ਼ਰਿਆ ਬਿਨਾਂ ਸਰਕਾਰ ਦਾ ਕੰਮ ਚੱਲਦਾ 10 ਇੱਕ ਵੀ ਪਰਚਾ ਕਿਸੇ ਟਰੈਵਲ ਜੈਂਟਰ ਦੇ ਉੱਤੇ ਕੱਢ ਕੇ ਦੇ ਕਾਨੂੰਨ ਰਕਾਰ ਵੀ ਹਾਂ ਆਹ ਮਾਨ ਸਰਕਾਰ ਨੇ ਪਰਚਾ ਦਿੱਤਾ 10 ਜੀ ਵੀ ਦਿੱਤਾ ਪਰਚਾ ਸ਼ੇਸ ਕਰਕੇ ਇਹ ਗੱਪਰੌੜ ਨੇ ਬੰਦ ਕਰ ਦੁਬਾਰਾ ਕਰਨਾ ਲੋਕਾਂ ਨੂੰ ਬੰਦ ਕਰ ਦੇ ਚਟਪਲੇ ਸੁਣਾਉਣੇ ਕਹਾਣੀਆਂ ਸੁਣਾਉਣੀਆਂ ਇਹ ਬੰਦ ਕਰ ਦੇ ਗੱਲਾਂ ਦਾ ਕੜਾ ਬਣਾ ਕੇ ਲੋਕਾਂ ਨੂੰ ਦੇ ਜਿੰਦਾ ਉਂਗਲਾ ਚੱਤੀ ਜਾਂਦੇ ਆ ਇਹ ਸਮਝ ਗਏ ਤੇ ਨੇ ਚਾਹਦਾ ਨੂੰ ਲੋਕ ਬਹੁਤ ਹੋ ਗਿਆ ਉਸ ਕਰਨਾ ਚਾਹਣਾ ਅੱਜ ਵੀ ਕਹਿੰਦੇ ਆ ਪੰਜਾਬ ਦੀ ਕਰ ਪਏ ਆ ਤਿੰਨ ਸਾਲ ਤਰੀ ਕੋਲੇ ਨਹੀਂ ਲੋਕ ਹੈ ਬਹੁਤ ਵੱਡੀ ਤਾਕਤਾਂ ਜਬਰ ਨਾਲ ਲੋਕ ਦਵਾਈ ਨਹੀਂ ਦਬਦੇ ਹੁੰਦੇ ਇਹ ਬਾਲਾ ਵੱਡਾ ਭੇਖਾ ਪਾਲੀ ਬੈਠੇ ਤਰਾ ਸਲਾਹ ਕਰ ਬਤਾ ਨਹੀਂ ਕਿਹੜਾ ਜਿਹੜਾ ਇਹ ਗਿਆ ਸਲਾਹ ਦਿੰਦਾ ਚ ਜਾ ਕੇ ਇਹਨੂੰ ਹੀ ਵੰਗਾ ਬੋਲਿਆ ਇਹਨੂੰ ਹੀ ਬੰਦ ਕਰ ਦੋ ਆਹ ਬੋਲਿਆ ਇਹਨੂੰ ਹੀ ਬੰਦ ਕਰ ਦਿਓ ਸੋ ਇਸ ਕਰਕੇ ਭਾਈ ਤਿਆਰੀ ਫੁੱਲ ਰੱਖਣੀਆਂ ਨੌਜਵਾਨੋ ਸਾਧਨ ਟਰਾਲੀਆਂ ਟਰੈਕਟਰ ਗੱਡੀਆਂ ਮੋਟਰਸਾਈਕਲ ਜੋ ਵੀ ਜਿੱਥੋਂ ਵੀ ਆਉਣਾ ਹੈ ਸਬਰ ਤੇ ਮੈਂ ਫਿਰ ਕਹਿੰਦਾ ਸਬਰ ਤੇ ਜਾਬਤੇ ਤੋਂ ਕੰਮ ਲੈਣਾ ਸ਼ਾਂਤੀ ਬਣਾ ਕੇ ਰੱਖਣੀ ਇਹਨਾਂ ਨੇ ਪੂਰਾ ਟੰ ਲਜਾ ਜੋਰ ਲਾਉਣਾ ਡੀ ਚੋਟੀ ਦਾ ਵਿਸਾਰ ਕੇ ਭੁੜਾ ਕੇ ਕਿਸੇ ਬਹਾਨੇ ਕੁੱਟ ਗਏ ਜਬਰ ਕਰ ਗਏ ਜਿੱਲਾ ਸਿੱਟਗੇ ਸਟਲਾ ਪਰ ਇਹਨੂੰ ਇਹ ਨਹੀਂ ਕਹਿਣ ਦਾ ਬਹਾਨਾ ਦੇਣ ਦਾ ਮੌਕਾ ਦੇਣਾ ਕਿ ਹਾਂ ਉੱਥੇ ਤਾਂ ਕੋਈ ਗੱਲ ਨਹੀਂ ਆਓ ਜਿਹਨੇ ਮਾਰਨਾ ਡਾਂਗ ਅਸੀਂ ਖਾਣ ਨੂੰ ਚਾਹ। ਆਓ ਜਿਹਨੇ ਚਲਾਉਣਾ ਜੋ ਕਰਨਾ ਚਲਾਓ। ਇਹ ਤੁਹਾਡੇ ਵਿੱਚ ਬੰਦੇ ਵੀ ਬਾੜ ਸਕਦੇ ਐ ਫਿੱਟ ਕਰ ਸਿਰਫ ਕੋਈ ਨਾ ਕੋਈ ਗੱਲ। ਹੁਣੇ ਪੂਰਾ ਬਰਤਾਨ ਆਪਣੇ মিডিਆ ਛੱਡਣੇ ਦੇ ਪੂਰਾ ਆਪਣੇ ਇਹਨਾਂ ਨੇ ਆਈਟੀਸਲ ਪੂਰਾ ਸਰਗਰਮ ਕਰਤਾ ਆਪਣਾ মিডিਆ ਸਰਗਰਮ ਕਰਤਾ ਖਰੀਦਿਆ ਹੋਇਆ ਆਪਣੇ ਬੰਦੇ ਸਰਗਰਮ ਕਰਤੇ ਪਾਉਣੇ ਵੀਓ ਪੁਰਾਣੀਆਂ ਵੀਡੀਓ ਪੌਨਸਾ ਸਾਲ ਵਾਲੀਆਂ ਇਹ ਜੀ ਆਇਆ ਬੋਲਦਾ ਰਿਹਾ ਗੋਲਾ ਕੱਢਦਾ ਰਿਹਾ ਉਹ ਜਦੋਂ ਕਰਦਾ ਰਿਹਾ ਪ੍ਰੋਡੂਸਰ ਗਿਆ ਨਾਲ ਉਹ ਸਾਰਿਆਂ ਨੂੰ ਪਤਾ ਹੁਣ ਭਾਨਾ ਕੀ ਕਰਦਾ ਰਿਹਾ ਗੱਲ ਇਹ ਤੇ ਆਹਨੇ ਲਗਾਤਾਰ ਇੱਕ ਵਰਤਾਂਤਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਿਹਾ ਕਿ ਭਾਨੇ ਦੇ ਹੱਕ 'ਚ ਕੋਈ ਆਵੇ ਨਾ ਖੜੇ ਲਾ ਮੈਂ ਫਿਰ ਇਹਨਾਂ ਪੰਜਾਬ ਦੇ ਲੋਕੋ ਮਸਲਾ ਬਹਾਨਾ ਨਹੀਂ ਐ ਮਸਲਾ ਜ਼ਬਰ ਦੇ ਖਿਲਾਫ ਲੜਾਉਂਦਾ ਤੇ ਜ਼ਬਰ ਕਿਸੇ ਦੀ ਵੀ ਵਾਰੀ ਆਉਗੀ ਜ਼ਬਰ ਕਿਸੇ ਦੇ ਵੀ ਟਾਉਣਗੇ ਇਹ ਜੱਲ ਨੂੰ ਇਹਦੇ ਵੀ ਕਰਨਗੇ ਬਹੁਤ ਕੋਸ਼ਿਸ਼ਾ ਪੂਰਾ ਜ਼ੋਰ ਲਾ ਰੱਖਿਆ ਇਹਨਾਂ ਨੇ ਵੀ ਕਿਰਮ ਮਾਹੌਲ ਬਣਾ ਦੇ ਕੋਈ ਗੱਲ ਨਹੀਂ ਜਿੱਥੇ ਕਦੇ ਵੀ ਸਾਨੂੰ ਘੇਰਦੇ ਆ ਮੌਕੇ ਉੱਤੇ ਤੁਹਾਨੂੰ ਰਣਨੀਤੀ ਦੱਸੀ ਜਾਵਾਂਗੇ ਵੀ ਕੀ ਕਰਨਾ ਨਾਲ ਦੀ ਨਾਲ ਇੱਕ ਅਫਵਾਹ ਹੋਰ ਬਣਾਉਣਗੇ ਉਹ ਨਿਭਣ ਗਿਆ ਜੀ ਨਿਭਣ ਗਿਆ ਜੀ ਨਾ ਵਾਜਨਾ ਦੀ ਨਿਪੜਨ ਤੋਂ ਬੁੱਲੇ ਅੱਜ ਇਹਨਾਂ ਚਾਰ ਪੰਜ ਮੁੰਡਿਆਂ ਨੇ ਖੋਲ ਆਏ ਕਹਿੰਦੇ ਭਾਈ ਨਿਪੜ ਗਿਆ ਮੈਂ ਕੋਈ ਨਿਪੜਿਆ ਨਹੀਂ ਜਿੰਨਾ ਜ ਸਾਡੇ ਮੂੰਹ ਚੋ ਗੱਲ ਨਹੀਂ ਸੁਣਦੇ ਕੋਈ ਉਹਨਾਂ ਦੇ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਵੀ ਨਿਪੜ ਗਿਆ ਇਹ ਵਾਅ ਛੱਡ ਕੇ ਉਸ ਕਰਨਗੇ ਪਿੰਡਾਂ ਦੇ ਵਿੱਚ ਕੋਈ ਐ ਨਹੀਂ ਬਣਦੇ ਨੇ ਬੰਦੇ ਵੱਲ ਗਰੁੱਪਾਂ ਚ ਪਾ ਦੇਣ ਜਾਂ ਹੋਰ ਚਲਾ ਦੇਣ ਵੀ ਦੇਖੋ ਜਿਹਦਾ ਨਿਪੜ ਗਿਆ ਜੀ ਮਾਹੌਲ ਤਾਂ ਉਹਦਾ ਉੱਤੇ ਹੋਰ ਨਹੀਂ ਕੋਈ ਇਕੱਠ ਨਹੀਂ ਹੋਣਾ ਜਾਂ ਫਤਾਂ ਕੀ ਕਰਦੇ ਆ ਉਹਦੇ ਵੀ ਕਹਿੰਦੇ ਜੱਤੀ ਵਾਲੇ ਦਨ ਬਹੁਤ ਮੁੰਡਿਆਂ ਨੂੰ ਫੋਨ ਕੀਤੇ ਆ ਮੂਨ ਕਾਲਾ ਸੱਚੋ ਉਹ ਬਾਗਿਆ ਆਪਣੇ ਮੁੰਡਾ ਵੱਡ ਬੱਲੜਾ ਦੁਆਇ ਹੁਣ ਲੈ ਲੜੇ ਨੂੰ ਮੁੰਡੇ ਦੀ ਸਿਹਰ ਆ ਗਏ ਉਹਨੂੰ ਕਹਦਾ ਉਹ ਤਾਂ ਕੁਝ ਜਾਂਦੇ ਨਹੀਂ ਤੂੰ ਹੀ ਤਰਾ ਫਿਰਦਾ ਇਹ ਕੋਸ਼ਿਸ਼ ਇਹ ਵੀ ਕਰਨਗੇ WhatsApp ਗਰੁੱਪਾਂ 'ਚ ਪਾਉਣਗੇ ਫੋਨ ਕਰਨਗੇ ਵੀ ਉਹ ਤਾਂ ਇਕੱਠ ਨਹੀਂ ਹੁੰਦਾ ਜੀ ਦਾਇਨਾਮਾ ਹੋਗਾ ਜੀ ਨਿਬੜਗਾ ਜੀ ਉਹ ਤਾਂ ਵਾਪਸ ਲੈ ਲਿਆ ਜਿਨ੍ਹਾਂ ਨੇ ਨਾ ਜਿੰਨਾ ਜਰ ਸਾਡੇ ਮੂੰਹ ਦੇ ਵਿੱਚੋਂ ਬਾਰ-ਬਾਰ ਗੱਲ ਕਹਿੰਦਾ ਐ ਬੈਠ ਕੇ ਤੁਸੀਂ ਕੋਈ ਗੱਲ ਨਹੀਂ ਸੁਣਦੇ ਉਹਨਾਂ ਚਿਰ ਕਿਸੇ ਗੱਲ ਤੇ ਯਕੀਨ ਨਹੀਂ ਕਰਦੇ ਤਿੰਨ ਤਰੀਕ ਦਾ ਪ੍ਰੋਗਰਾਮ 10 ਵਜੇ ਭਵੰਤ ਦੇ ਘਰ ਦੇ ਅੱਗੇ ਆਉਣਾ ਸਰੂਲ ਜਿਹੜਾ ਇਹਦਾ ਪਲਾਂਟ ਦੇ ਨੇੜੇ ਹੈ ਬੇਰਕਾ ਦੇ ਪਲਾਂਟ ਦੇ ਨੇੜੇ ਆ ਡ੍ਰੀਮ ਲੈਂਡ ਡ੍ਰੀਮ ਲੈਂਡ ਭਰ ਲਿਓ ਆਪਣਾ ਜਿਹਦੇ ਤੇ ਆਪਣੇ ਮੋਬਾਈਲਾਂ ਦੇ ਤੇ ਗੂਗਲ ਮੈਪ ਤੇ ਆ ਡ੍ਰੀਮ ਲੈਂਡ ਕਲੋਨੀ ਵਰਸਾ ਕੀ ਹੈ ਬੇਰਕਾ ਬੇਰਕਾ ਮਿਲ ਮਿਲਟ ਪਲਾਂਟ ਆ ਬੇਰਕੇ ਵਾਲਾ ਉਹਦੇ ਕੋਲੇ ਆ ਡ੍ਰੀਮ ਲੈਂਡ ਕਲੋਨੀ ਆ ਪਟਿਆਲਾ ਬਾਈਪਾਸ ਤੇ ਨਾਲ ਖਾਨੇ ਵੀ ਨਾਲ ਬਾਈਪਾਸ ਦੇ ਨਾਲ ਪਟਿਆਲਾ ਬਾਈਪਾਸ ਦੇ ਨੇੜੇ ਆ ਹਾਂਜੀ ਹਾਲ ਹਾਲ ਚ ਉੱਥੇ ਪਹੁੰਚਣ ਕੋਈ ਗੱਲ ਨਹੀਂ ਜੇ ਸਾਡੇ ਜਬਰ ਟਾਉਗਾ ਤੇ ਇਹਦਾ ਜਬਰ ਇਹਦੇ ਤਬੂਦ 'ਚ ਇੱਕ ਟੋਪੀ ਵਾਲਾ ਕੱਲ ਹੋਊਗਾ ਹੰਕਾਰ ਨੂੰ ਨਹੀਂ ਸੰਭਾਲ ਹੁੰਦੀ ਐ ਕੋਈ ਗੱਲ ਨਹੀਂ ਜ਼ਬਰਦਸਤ ਸਾਹਮਣਾ ਕਰਨ ਤਿਆਰ ਮਾਰ ਡਾਂਗਾ ਚਲਾਕ ਹੋਊਗਾ ਜੋ ਤਰੀ ਭੁੱਖ ਰਹਿੰਦੀ ਐ ਮਟਾਲਾ ਛੱਡੀ ਦਾ ਕਸਰ ਕੋਈ ਪਰ ਉਹਦੇ ਨੌਜਵਾਨੋ ਮੌਕੇ ਬਾਰ-ਬਾਰ ਨਹੀਂ ਉਹਨੇ ਤੁਹਾਨੂੰ ਦੱਸ ਦਿੰਦਾ ਜੇ ਪਹਿਲਾਂ ਰਹਿੰਦੇ ਸੀ ਸਮੇਂ ਸੀ ਉੱਠ ਖੜਦੇ ਨਾ ਜੇ ਉਦੋਂ ਡਰ ਕੇ ਘਰਾਂ ਦੇ ਬਣ ਗਏ ਸੀ ਦਰਦ ਭਰਦੀ ਸੀ ਆ ਦਿਨ ਨਹੀਂ ਸੀ ਉਹਦੇ ਜੇ ਹੁਣ ਵੀ ਐਂ ਵੱਲ ਗਏ ਤਾਂ ਸਮਝ ਲਓ ਆਉਣ ਵਾਲੇ ਸਮੇਂ ਸਭ ਨੂੰ ਤੇ ਬੇਠੀ ਤਣੇ ਹੜ ਗਏ ਇੱਕ ਬੰਦੇ ਨਾਲ ਕੋਈ ਟਿੱਪਣੀ ਅੱਜ ਅੱਜ ਗੁੰਡਾਗਰਦੀ ਦੇਖੋ ਕਿੰਨੀ ਹੋਈ ਐ ਜਨੀਪ ਥਲੀ ਦਾ ਜਿਹੜਾ ਕੈਮਰੇਮੈਨ ਦਾ ਕਹਿਰ ਲਖ ਹੋਇਆ ਗਿਆ ਭੰਨਿਆ ਗਿਆ ਇੱਕ ਮੁੰਡਾ ਹਰੀਸ਼ ਹਰੀਸ਼ ਜੀ ਆ ਕੋਈ ਉਸ ਸਟੇਟ ਦੀ ਵੀ ਆਪ ਇੱਕ 10 ਸਟੇਟ ਬਦਰ ਚੈਨਲ ਦਾ ਨਾਂਸ ਕਰਕੇ ਉਹ ਪੱਤਰਕਾਰ ਨੂੰ ਧੱਕੇ ਮਾਰੇ ਗਿਆ ਜੀ ਕਦਰ ਕੋਈ ਨਹੀਂ ਛੱਡ ਰਹੀ ਅੱਜੇ ਪਰ ਇਹਨਾਂ ਨੇ ਬਹੁਤ ਚਾਲਾਂ ਚੱਲਣੀਆਂ ਨੇ ਹਰ ਚਾਲ ਦਾ ਆਪਾਂ ਸਬਰ ਨਾਲ ਮੂੰਹ ਤੋੜ ਜਵਾਬ ਦੇਣਾ ਕੋਈ ਹੋਰ ਗੱਲ ਦੱਸੋ ਵੀ ਕਿਉਂ ਕਹਿਣ ਵਾਲੀਆਂ ਤਾਂ ਹਾਂਜੀ ਭਾਈ ਇਜ਼ੀ ਵੀਡੀਓ ਦਾ ਦੇ ਹੱਕ ਚ ਬੋਲਦਾ ਉਹਦੇ ਨਾਲ ਧੱਕਾ ਹੋ ਰਿਹਾ ਇੱਕ ਕਵੀ ਉਧ ਦੇ ਪਿੰਡਾਂ 'ਚ ਵੀ ਘੇਰੇ ਜਾ ਸਕਦੇ ਉਹ ਸਾਰਾ ਪਹਿਲੇ ਹੀ ਮਾਨੋਵਾਲ ਸੋਡਾ ਸਹੀ ਹੋਵੇ ਮਾਨੋਵਾਲ ਪੂਰਾ ਮਜ਼ਬੂਤ ਰੱਖਣਾ ਮਜ਼ਬੂਤ ਇੱਕ ਵਾਰੀ ਆਪਣੇ ਇਤਿਹਾਸ ਨੂੰ ਚੇਤੇ ਕਰ ਲਿਓ ਤੇ ਆਪਣੇ ਗੁਰਮਤਿ ਨੂੰ ਚੇਤੇ ਕਰ ਲਓ ਕਿ ਅਸੀਂ ਜਦੋਂ ਵੀ ਜ਼ਬਰਦਸਤ ਟੱਕਰਾਂ ਕੀਤਾ ਗੋਡੇ ਹੀ ਟੇਕੇ ਇੱਕ ਵਾਰੀ ਇਤਿਹਾਸ ਪੜ੍ਹੋਗੇ ਤੁਹਾਨੂੰ ਸਮਝ ਲੱਗ ਜੇ ਸਾਰੀ ਤੇ ਚੇਤੇ ਕਰ ਲਿਓ ਕਿਵੇਂ ਸਾਡੇ ਸਾਹਿਬਜ਼ਾਦਿਆਂ ਨੂੰ ਤਾਂ ਕਿਵੇਂ ਸਾਡੇ ਗੁਰੂਆਂ ਨੂੰ ਕੀ ਕੁਝ ਹੋਇਆ ਸੀ ਇਹ ਦੱਤੇਗੇ ਕੀ ਕੁਝ ਹੋਇਆ ਉਹਨਾਂ ਨਾਲ ਮੁਕਾਬਲਾ ਦਿੱਤਾ ਹੀ ਡਟ ਕੇ ਜਵਰ ਦੱਸ ਐਮਰਜਨਟ ਹੋ ਕੇ ਆਇਆ ਕਰੋ ਆਇਓ ਤਨੁ ਤਰੀਕ ਨੂੰ 10 ਵਜੇ ਭਵਨਤਮਨ ਦੇ ਘਰ ਦੇ ਅੱਗੇ ਸਰੂਰ ਮੇਰਤਾਂਗਲਸਪਲਾਨ ਦੇ ਕੋਲੇ ਡ੍ਰੀਮਲੈਂਡ ਕਲੋਨੀ 10 ਵਜੇ ਮਿਲਦਾ ਜਿਉਂਦੇ ਤਕੜਨੇ ਲੋ ਵਾਹਿਗੁਰੂ ਖਾਲਸਾ ਵਾਹਿਗੁਰੂ